Triangle maths classes ਤੇ ਅੱਜ ਅਸੀਂ ਇੱਕ ਨਵੀਂ ਵੀਡੀਓ, ਜੋ ਕਿ ਦਸਵੀਂ ਕਲਾਸ ਦੀ ਹੈ, ਲੈ ਕੇ ਆਏ ਹਾਂ, ਜਿਸ ਵਿੱਚ ਅਭਿਆਸ ਪੰਜ ਪੁਆਇੰਟ ਦੋ ਦੇ ਕੁਝ ਸਵਾਲ ਆਪਾਂ ਹੱਲ ਕਰਾਂਗੇ। ਜਿਵੇਂ ਕਿ ਆਪਣੇ ਕੋਲ ਇਸ ਐਕਸਰਸਾਈਜ਼ ਦੇ ਵਿੱਚ ਲੱਗਣ ਵਾਲਾ ਫਾਰਮੂਲਾ ਹੈਗਾ A N equal to A plus n minus one into D। ਦੇਖੋ, A ਇਹਦੇ ਵਿੱਚ ਫਸਟ ਟਰਮ ਹੈ, n ਜੋ ਫਾਈਂਡ ਕਰਨਾ ਆਪਾਂ nth number, D ਆਪਣੇ ਕੋਲੇ ਕੋਈ ਵੀ ਦੋ ਲਗਾਤਾਰ ਜਿਹੜੀਆਂ ਟਰਮਸ ਨੇ ਉਹਨਾਂ ਦੇ ਵਿੱਚ ਡਿਫਰੈਂਸ ਹੋਊਗਾ। ਜਿਵੇਂ ਤੁਹਾਡੇ ਕੋਲੇ ਇਸ ਦਾ ਪਹਿਲਾ ਸਵਾਲ ਹੈ, ਇਸ ਦੇ ਵਿੱਚ ਆਪਣੇ ਕੋਲੇ A ਹੈ ਸੱਤ, D ਆਪਣੇ ਕੋਲੇ ਤਿੰਨ ਹੈ ਤੇ N ਆਪਣੇ ਕੋਲੇ ਅੱਠ ਹੈ, ਤੇ ਆਪਾਂ A ਅੱਠ ਪਤਾ ਕਰਨਾ। ਤਾਂ A ਹੈ ਆਪਣੇ ਕੋਲ ਸੱਤ ਪਲੱਸ n ਦੀ ਵੈਲਿਊ ਅੱਠ ਘਟਾਓ ਇੱਕ ਤੇ D ਹੈ ਆਪਣੇ ਕੋਲ ਤਿੰਨ, ਤਾਂ A ਅੱਠ, ਸੱਤ ਪਲੱਸ ਅੱਠ ਘਟਾਓ ਇੱਕ ਸੱਤ ਇੰਟੂ ਤਿੰਨ, A ਅੱਠ ਹੈਗਾ ਜੀ ਆਪਣੇ ਕੋਲੇ ਸੱਤ ਪਲੱਸ ਇੱਕੀ, ਇੱਕ ਅੱਠ ਦੀ ਵੈਲਿਊ ਆ ਗਈ ਆਪਣੇ ਕੋਲੇ ਅਠਾਈ। ਉਸ ਤੋਂ ਬਾਅਦ ਆਪਣੇ ਕੋਲ ਇਸ ਦਾ ਸੈਕੰਡ ਸਵਾਲ ਹੈ, ਜਿਹਦੇ ਵਿੱਚ ਆਪਣੇ ਕੋਲੇ A ਦਿੱਤਾ ਹੋਇਆ ਹੈਗਾ ਮਾਈਨਸ ਅਠਾਰਾਂ, D ਆਪਾਂ ਫਾਈਂਡ ਕਰਨਾ ਹੈ, N ਆਪਣੇ ਕੋਲੇ ਹੈ ਦਸ ਤੇ nth term ਆਪਣੇ ਕੋਲ ਜ਼ੀਰੋ ਹੈ। ਤਾਂ ਫਾਰਮੂਲਾ ਲਾਓ A N A plus n minus one into D। A N A N ਆਪਣੇ ਕੋਲ ਜ਼ੀਰੋ ਦਿੱਤਾ ਹੋਇਆ ਹੈਗਾ, ਤਾਂ ਇਸ ਦੀ ਵੈਲਿਊ ਆਪਾਂ ਜ਼ੀਰੋ ਪੁੱਟ ਕਰ ਦਾਂਗੇ। A N zero ਹੈ, A the value ਆਪਣੇ ਕੋਲੇ ਮਾਈਨਸ ਦੇ ਅਠਾਰਾਂ ਪਲੱਸ n ਹੈ ਆਪਣੇ ਕੋਲੇ ਦਸ ਮਾਈਨਸ ਵਨ ਇੰਟੂ D। ਇਹ ਮਾਈਨਸ ਅਠਾਰਾਂ ਇੱਧਰ ਜਾ ਕੇ ਹੋ ਗਿਆ ਆਪਣੇ ਕੋਲੇ ਪਲੱਸ ਅਠਾਰਾਂ, ਸਾਈਨ ਚੇਂਜ ਹੋ ਗਿਆ, ਦਸ ਘਟਾਓ ਇੱਕ ਨੌ D, ਔਰ D ਹੋ ਗਿਆ ਅਠਾਰਾਂ ਬਟੇ ਨੌ ਕੱਟ ਕੇ ਦੋ, A the value ਆਪਣੇ ਕੋਲੇ ਦੋ ਆ ਗਈ।
ਉਸ ਤੋਂ ਬਾਅਦ ਹੈ ਜੀ ਇਸ ਦਾ ਤੀਜਾ ਸਵਾਲ, ਜਿਸ ਵਿੱਚ A ਆਪਾਂ ਫਾਈਂਡ ਕਰਨੀ ਹੈ। D ਆਪਣੇ ਕੋਲੇ ਹੈ ਮਾਈਨਸ ਤਿੰਨ, N ਆਪਣੇ ਕੋਲੇ ਹੈ ਅਠਾਰਾਂ ਤੇ A N ਹੈ ਮਾਈਨਸ ਪੰਜ। ਤਾਂ A N A plus n minus one into D। A N ਆਪਣੇ ਕੋਲੇ ਮਾਈਨਸ ਪੰਜ ਹੈ, A ਆਪਣੇ ਕੋਲ ਫਾਈਂਡ ਕਰਨਾ ਹੈ, N ਆਪਣੇ ਕੋਲ ਹੈ ਅਠਾਰਾਂ ਘਟਾਓ ਇੱਕ ਤੇ D ਆਪਣੇ ਕੋਲ ਹੈ ਮਾਈਨਸ ਤਿੰਨ, ਇਹਨੂੰ ਬਰੈਕਟ 'ਚ ਰੱਖ ਲਓ। ਤਾਂ ਮਾਈਨਸ ਦੇ ਪੰਜ A plus ਅਠਾਰਾਂ ਘਟਾਓ ਇੱਕ ਸਤਾਰਾਂ ਤੇ ਮਾਈਨਸ ਤਿੰਨ ਹੋ ਗਿਆ, ਮਾਈਨਸ ਪੰਜ A, ਇਹ ਹੋ ਗਿਆ ਜੀ ਮਾਈਨਸ ਦੇ ਇਕਵੰਜਾ, ਮਾਈਨਸ ਇਕਵੰਜਾ ਇੱਧਰ ਆ ਕੇ ਕਿੰਨਾ ਹੋ ਗਿਆ? ਪਲੱਸ ਇਕਵੰਜਾ ਇਕੁਅਲ ਟੂ A। ਤਾਂ A the value ਆ ਗਈ ਜੀ ਆਪਣੇ ਕੋਲੇ ਛਿਆਲੀ, ਤੁਹਾਡਾ ਆਨਸਰ ਆ ਗਿਆ। ਉਸ ਤੋਂ ਬਾਅਦ ਇਸ ਦਾ ਚੌਥਾ ਸਵਾਲ ਹੈ, ਜਿਸ ਨੂੰ ਬੱਚੇ ਥੋੜ੍ਹਾ ਟਿਪੀਕਲ ਮੰਨਦੇ ਹੈਗੇ। ਇਸ ਦੇ ਵਿੱਚ A ਹੈ ਮਾਈਨਸ ਅਠਾਰਾਂ ਪੁਆਇੰਟ ਨੌ, D ਹੈ ਦੋ ਪੁਆਇੰਟ ਪੰਜ, N ਆਪਾਂ ਫਾਈਂਡ ਕਰਨਾ ਗਾ ਤੇ A N ਹੈ ਤਿੰਨ ਪੁਆਇੰਟ ਛੇ। ਫਾਰਮੂਲਾ ਲਾਓ, A N A plus n minus one into D। ਜੋ ਵੈਲਿਊਜ਼ ਦਿੱਤੀਆਂ ਹੋਈਆਂ ਉੱਥੇ ਉੱਤੇ ਵੈਲਿਊ ਪੁੱਟ ਕਰ ਦਿਓ। ਮਾਈਨਸ ਦੇ ਅਠਾਰਾਂ ਪੁਆਇੰਟ ਨੌ, A ਹੈ ਆਪਣੇ ਕੋਲ ਤਿੰਨ ਪੁਆਇੰਟ ਛੇ, N find ਕਰਨਾ ਗਾ ਤੇ D ਹੈ ਦੋ ਪੁਆਇੰਟ ਪੰਜ। ਮਾਈਨਸ ਦੇ ਅਠਾਰਾਂ ਪੁਆਇੰਟ ਨੌ ਮਾਈਨਸ ਦੇ ਤਿੰਨ ਪੁਆਇੰਟ ਛੇ equal to n minus one into two point five ਹੋ ਗਿਆ। ਤੇ ਇਹ ਹੈਗਾ ਜੀ ਮਾਈਨਸ ਦੇ twenty two point five equal to n minus one into two point five। ਤਾਂ minus two twenty two point five over multiply ਚੀਜ਼ ਡਿਵਾਈਡ 'ਚ ਆ ਜਾਂਦੀ ਹੈ, two point five n minus one।
ਤਾਂ n minus one ਹੈ minus two twenty two point five over ten into ten over five. Point ਖਤਮ ਕਰਤਾ, ਦਸ ਨਾਲ ਦਸ ਕੈਂਸਲ ਹੋ ਗਿਆ, ਪੱਚੀ ਨਾਇਆ ਦੋ ਸੌ ਪੱਚੀ। ਦੇਖੋ, ਇੱਥੇ ਆਪਣੇ ਕੋਲ d ਦੀ ਵੈਲਿਊ ਮਾਈਨਸ ਟੂ ਪੁਆਇੰਟ ਫਾਈਵ ਹੋਊ, ਤਾਂ ਇੱਕ ਮਾਈਨਸ ਹੋ ਗਿਆ, ਇਹ ਮਾਈਨਸ ਹੋ ਗਿਆ, ਇਹ ਮਾਈਨਸ ਹੋ ਗਿਆ, ਇਹ ਮਾਈਨਸ ਹੋ ਗਿਆ, ਇਹ ਮਾਈਨਸ ਨਾਲ ਮਾਈਨਸ ਕੈਂਸਲ ਹੋ ਗਈ, ਤਾਂ n minus one ਆ ਗਿਆ ਆਪਣੇ ਕੋਲੇ ਨੌ, ਤੇ n ਕਿੰਨਾ ਹੋ ਗਿਆ? ਨੌ ਪਲੱਸ ਇੱਕ ਕਿੰਨਾ ਆ ਗਿਆ ਜੀ? ਦਸ ਆ ਗਿਆ। ਉਸ ਤੋਂ ਨੈਕਸਟ ਸਮ ਹੈ ਫਿਫਥ, ਜਿਸ ਦੇ ਵਿੱਚ a ਦਿੱਤਾ ਹੋਇਆ ਆਪਾਂ ਨੂੰ ਤਿੰਨ ਪੁਆਇੰਟ ਪੰਜ, d ਆਪਣੇ ਕੋਲ ਜ਼ੀਰੋ ਹੈ, n ਆਪਣੇ ਕੋਲੇ ਇੱਕ ਸੌ ਪੰਜ ਹੈ, a n ਆਪਣਾ ਫਾਈਂਡ ਕਰਨਾ ਹੈ। ਤਾਂ ਫਾਰਮੂਲਾ ਲਾਓ, a n a plus n minus one into d। A n, n ਹੈ ਜੀ ਆਪਣੇ ਕੋਲੇ ਇੱਕ ਸੌ ਪੰਜ, a ਹੈ three point five plus n minus one, d ਹੈ ਜ਼ੀਰੋ। ਦੇਖੋ, ਜ਼ੀਰੋ ਨੂੰ ਕਿਸੇ ਨੰਬਰ ਨਾਲ ਮਲਟੀਪਲਾਈ ਕਰਾਂਗੇ, ਸਾਰਾ ਜ਼ੀਰੋ ਹੋ ਜੂ। ਤਾਂ A ਇੱਕ ਸੌ ਪੰਜ ਕਿੰਨਾ ਹੋ ਗਿਆ ਆਪਣੇ ਕੋਲੇ? ਤਿੰਨ ਪੁਆਇੰਟ ਪੰਜ ਹੋ ਗਿਆ। ਉਸ ਤੋਂ ਬਾਅਦ ਇੱਕ ਐਮ ਸੀ ਕਿਊ ਹੈ ਜੀ ਆਪਣੇ ਕੋਲ। ਆਪਣੇ ਕੋਲੇ A P ਦੇ ਵਿੱਚ A the second ਸਮ ਹੈ, ਇਸ ਦੀ A P ਦਿੱਤੀ ਹੋਈ ਹੈ ਦਸ ਸੱਤ ਚਾਰ, ਤਾਂ A ਕਿੰਨਾ ਹੋ ਗਿਆ ਆਪਣੇ ਕੋਲੇ? ਦਸ। ਡਿਫਰੈਂਸ ਹੋ ਗਿਆ ਆਪਣੇ ਕੋਲੇ ਸੱਤ ਮਾਈਨਸ ਦਸ ਮਾਈਨਸ ਤਿੰਨ। ਤੀਹ ਟਰਮ ਆਪਾਂ ਫਾਈਂਡ ਕਰਨੀ ਆ, n ਦੀ ਵੈਲਿਊ ਤੀਹ। ਤਾਂ ਇਸ ਫਾਰਮੂਲੇ ਦੇ ਵਿੱਚ ਵੈਲਿਊ ਪੁੱਟ ਕਰੋ, n ਦੀ ਵੈਲਿਊ ਕਿੰਨੀ ਹੋਗੀ? ਤੀਹ। A ਹੋ ਗਿਆ ਆਪਣੇ ਕੋਲੇ ਦਸ ਪਲੱਸ n ਹੋ ਗਿਆ ਤੀਹ ਮਾਈਨਸ ਇੱਕ ਤੇ d ਹੋ ਗਿਆ ਮਾਈਨਸ ਤਿੰਨ। ਇਹ ਹੋ ਗਿਆ ਦਸ ਪਲੱਸ ਉਨੱਤੀਸ ਇੰਟੂ ਮਾਈਨਸ ਤਿੰਨ, ਦਸ ਮਾਈਨਸ ਤੇ ਸਤਾਸੀ। ਤਾਂ ਇਹ ਤੁਹਾਡਾ ਆਨਸਰ ਆ ਗਿਆ ਜੀ ਮਾਈਨਸ ਤੇ ਸਤੱਤਰ। ਇਹ ਤੀਹ ਟਾਈਮ ਹੈ, ਮਾਈਨਸ ਸਤੱਤਰ ਮੀਨਸ ਤੁਹਾਡੇ ਕੋਲੇ ਆਪਸ਼ਨ ਸੀ ਇਸ ਦਾ ਐਗਜ਼ੈਕਟ ਆਨਸਰ ਬਣ ਗਿਆ। ਇਸ ਤਰ੍ਹਾਂ ਇਸ ਚੈਨਲ ਤੇ ਲਗਾਤਾਰ ਅਗਲੇ ਐਕਸਰਸਾਈਜ਼ ਦੀਆਂ ਔਰ ਸਾਰੀਆਂ ਕਲਾਸਾਂ ਦੀਆਂ ਵੀਡੀਓਜ਼ ਆਉਣਗੀਆਂ। ਇਸ ਕਰਕੇ ਚੈਨਲ ਦੇ ਨਾਲ ਜੁੜੇ ਰਹੋ, ਸਬਸਕ੍ਰਾਈਬ ਕਰੋ, ਲਾਈਕ ਕਰੋ। ਧੰਨਵਾਦ।